ਹੈਲੋ ਹੈਲੋ, ਹਾਂ ਵੀ ਦੱਸ ਦੱਸ। ਹਾਂ ਗੋਲਡੀ।
ਹਾਂ, ਵਿਕਰਮ ਬਰਾੜ ਹੀ ਬੋਲਦਾ ਬਾਈ।
ਹਾਂ ਹਾਂ, ਮੈਂ ਵਿਕਰਮ ਬੋਲ ਰਿਹਾ, ਦੱਸ।
ਹਾਂ, ਮੈਂ ਗੋਲਡੀ ਬੋਲਦਾ।
ਹੈਂ?
ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ ਬੜੀ ਅਨਿਆਈ ਲੱਗੀ, ਮੈਂ ਕਿਹਾ ਅਫਸੋਸ ਕਰ ਲਈਏ।
ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ ਨਾ, ਤੁਹਾਨੂੰ ਪਤਾ ਤੈਨੂੰ ਹੈ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ, ਪਤਾ ਹੀ ਹੈ ਤੈਨੂੰ ਹਰਕਤ ਕੀ ਅੰਕਿਤ ਦੀ ਕਰਨ ਵਾਲੀ, ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ।
ਅੱਛਾ, ਨਹੀਂ, ਖਾਲਾ ਆਪਦੇ ਮੁੰਡੇ ਦੀ ਸਹੁੰ, ਤੂੰ ਖਾਲਾ ਆਪਦੇ ਮੁੰਡੇ ਦੀ ਸਹੁੰ, ਵਿਕਰਮ ਤੂੰ ਆਪਦੇ ਮੁੰਡੇ ਦੀ ਸਹੁੰ ਖਾਲਾ ਵੀ ਇਹ ਤੇਰੇ ਮੁਖਬਰ ਨਹੀਂ ਸੀਗੇ?
ਹੈਂ?
ਅਜੇ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਾਂ ਇਹ ਕੁੱਤੀ ਤੇਰਾ ਮੁਖਬਰ ਨਹੀਂ ਸੀ?
ਹੈਂ?
ਖਾਲਾ ਆਪਦੇ ਘਰਦਿਆਂ ਦੀ ਸਹੁੰ, ਆਪਦੇ ਜਵਾਕਾਂ ਦੀ।
ਮੈਂ ਘਰਦਿਆਂ ਦੀ ਗੱਲ, ਇਹ ਗੱਲ ਨਹੀਂ, ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੇ, ਠੀਕ ਹੈ?
ਤੂੰ
ਘਰਦਿਆਂ ਦੀ ਸਹੁੰ ਸੂਹ ਖਾਣ ਵਾਲੀ ਗੱਲ ਨਹੀਂ ਨਾ, ਸਾਡੇ ਕੋਈ ਇਹੋ ਜਿਹੇ ਮੁਖਬਰ ਨੇ, ਤੁਹਾਡੇ ਬੰਦੇ ਨੇ ਉਹ, ਠੀਕ ਹੈ?
ਆਪਦੇ ਫਿਰ ਬੰਦਿਆਂ ਵਾਲੀ ਗੱਲ ਤੂੰ ਵੀ ਕਰਦਾ, ਮੈਂ ਤੈਨੂੰ ਸਿੱਧੀ ਗੱਲ ਥੋੜਾ ਬਾਈ ਮੇਰਿਆ।
ਤੁਸੀਂ ਮਾਰੀ ਜਾਂਦੇ ਹੋ, ਤੁਹਾਡੇ ਸੌ ਰੌਲੇ ਨੇ, ਇਹ ਬੇਵਕੂਫੀਆਂ ਨੇ।
ਸਾਡੇ ਕੋਈ
ਜਿਹੜਾ ਅੰਕਿਤ ਮਰਿਆ ਉਹ ਆਪਦੀਆਂ ਹਰਕਤਾਂ ਕਰਕੇ ਮਰਿਆ, ਜੋ ਕੰਧ ਬਣਾਉਂਦਾ ਵੱਡਾ ਉਹ ਦਲੇਰ ਸੀ, ਠੀਕ ਹੈ ਨਾ?
ਇੰਡੀਆ ਗਾਂਟੂ ਦੀ ਗਾਂਟੂ ਨਾਲ ਯਾਰੀ ਹੁੰਦੀ ਹੈ। ਗਾਂਡੂਆਂ ਨਾਲ ਯਾਰੀ ਹੁੰਦੀ ਹੈ ਬਰਾੜ ਸਾਹਿਬ, ਆਪਾਂ ਕਦੇ ਗਾਂਡੂ ਬੰਦੇ ਨਾਲ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਲੱਲੀ ਛੱਲੀ ਤੁਰੀ ਫਿਰਦੀ ਹੈ, ਕਿਤੇ ਹੋਰ ਨੇ ਰੱਖੀ ਹੋਵੇ ਤਾਂ ਰੱਖੀ ਹੋਵੇ, ਮੈਂ ਨਹੀਂ ਰੱਖੀ ਕਦੇ।
ਚੰਗੀ ਗੱਲ ਆ, ਚੰਗੀ ਗੱਲ ਆ, ਚੰਗੀ ਗੱਲ ਆ, ਜੇ ਨਹੀਂ ਰੱਖੀ ਚੰਗੀ ਗੱਲ ਆ।
ਠੀਕ ਹੈ,
ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ, ਕਰੀ ਚਲੋ, ਸਾਡਾ ਮੇਰਾ ਤਾਂ ਕੋਈ ਲੈਣ ਦੇਣ ਨਹੀਂ, ਮੈਂ ਤਾਂ ਆਪਦਾ ਕਰੋ, ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਅੱਜ ਅੰਕਿਤ ਦਾ ਕਰਿਆ ਸੀ ਫਲਾਨਾ, ਅੰਕਿਤ ਤਾਂ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ, ਠੀਕ ਹੈ ਨਾ?
ਮੈਂ ਬਾਈ ਜੀ ਮੇਰੀ ਗੱਲ ਸੁਣ ਲਓ, ਇਹ ਸਾਰਿਆਂ ਨੂੰ ਨੂੰ ਬਾਈ ਪਤਾ ਸੁਣਿਆ ਵੀ। ਅੱਛਾ, ਅੰਕਿਤ ਜਾਖੜ ਨੇ ਤੇ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ ਉਹ ਐਡਾ ਦਲੇਰ ਤੇ ਕਰਦਾ, ਠੀਕ ਹੈ ਨਾ?
ਅੰਕਿਤ ਜਾਖੜ ਨੇ ਤੇ ਗੋਲੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ?
ਤੂੰ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ ਆਰਪੀਜੀ ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ, ਯਾਦ ਆ?
ਸਾਨੂੰ ਵੀ ਪਤਾ ਤੁਸੀਂ ਕਿੰਨੇ ਕੁ ਦਲੇਰ ਹੋ, ਸਾਰੇ ਮੁੰਡੇ ਨਜਾਇਜ਼ ਚੱਕ ਚੱਕ ਕੇ ਮਾਰੇ ਤੁਸੀਂ ਸਾਨੂੰ।
ਜਦੋਂ ਅਟੈਕ ਕੀਤਾ ਸੀ ਉਦੋਂ ਵੀ ਅਸੀਂ ਨਹੀਂ ਕੀਤਾ, ਤੂੰ ਵੀ ਕਹਿੰਦਾ ਸੀ ਨਾ ਵੀ ਸਾਡਾ ਕੋਈ ਰੋਲ ਨਹੀਂ। ਪੂਰਾ ਹਰ ਸਾਲਾ ਨਰਿੰਦਰ ਨਰੁੰਦਾ ਆ ਜਿਹੜਾ ਹੈਗਾ ਤੁਹਾਡਾ ਨਰੇਸ਼, ਇਹ ਕਿਹਦਾ ਬੰਦਾ?
ਮੈਂ ਨਹੀਂ ਕੀਤਾ ਸੀ,
ਤੂੰ ਕਹਿੰਦਾ ਵੀ ਅਸੀਂ ਗਲਤ ਕੰਮ ਨਹੀਂ ਕਰਦੇ ਜੀ, ਅਸੀਂ ਆਹ ਅੱਤਵਾਦੀ ਵਾਲੇ ਚ ਨਹੀਂ ਪੈਂਦੇ, ਉਹ ਕਿਹੜੇ ਨੇ ਹੈਂ?
ਮੈਂ ਅੱਜ ਵੀ ਕਹਿੰਦਾ ਹੈ ਸੀ ਮੇਰਾ।
ਪ੍ਰਦੀਪ ਦਾ ਇਹ ਕੌਣ ਆ?
ਮੈਂ ਅੱਜ ਵੀ ਕਹਿੰਦਾ ਬਰਾੜ ਸਾਹਿਬ, ਮੈਂ ਅੱਜ ਵੀ ਕਹਿੰਦਾ ਬੇਟਾ ਉਹਦੇ ਚ ਕੁਛ ਨਹੀਂ ਸੀ, ਠੀਕ ਹੈ।
ਪ੍ਰਦੀਪ ਮਾਰੇ ਜਿਹੜਾ।
ਜੇ ਆ ਮਾਰਿਆ ਤੇ ਮਾਰ ਕੇ ਤੁਹਾਨੂੰ ਫੋਨ ਵੀ ਲਾਇਆ, ਜਿਹੜੀ ਗੱਲ ਕੀਤੀ ਆ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ, ਠੀਕ ਹੈ।
ਹਾਂ,
ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ, ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ, ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹਾਂ, ਠੀਕ ਹੈ। ਤੁਸੀਂ ਸਾਡੇ ਦੁਸ਼ਮਣਾਂ ਨੂੰ ਰਿਮਾਂਡਾਂ ਤੇ ਲਿਆ ਲਿਆ ਕੇ, ਗਰਲਾਲ ਵਾਲੇ ਸ਼ੂਟਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ, ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ, ਠੀਕ ਹੈ।
ਠੀਕ ਹੈ।
ਜਿਹੜਾ ਤੁਸੀਂ ਉਹਨਾਂ ਝੜਮਾਂ ਦੇ ਕੱਪੜੇ ਨਾ ਵੱਡੇ ਮੁੰਡਾ
ਕਿਹੜੇ ਕਰਨਾਲ ਵਾਲੇ? ਕਿਹੜੇ ਕਰਨਾਲ ਦਾ?
ਜਿਹੜੇ ਚਸਕੇ ਤੁਸੀਂ ਸੇਵਾ ਕੀਤੀ ਹੈ ਨਾ ਲੱਕੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ, ਜਿਹੜਾ ਰਿਮਾਂਡਾਂ ਦੇ ਸਪੈਸ਼ਲ ਉਹਨੂੰ ਤੁਸੀਂ ਟ੍ਰੀਟਮੈਂਟ ਦਿੱਤਾ, ਉਹਦਾ ਧੰਨਵਾਦ ਕਰਨਾ ਮੈਂ ਤਾਂ ਤੁਹਾਡਾ ਚੰਗੀ ਤਰ੍ਹਾਂ ਕਰਾਂਗੇ, ਠੀਕ ਹੈ ਨਾ?
ਕੋਈ ਗੱਲ ਨਹੀਂ, ਕੋਈ ਮੇਰੇ ਲਈ ਸਾਡੇ ਲਈ ਤੂੰ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ।
ਹਾਂ,
ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ, ਸਿੱਧੀ ਗੱਲ ਆ।
ਸਾਡੇ ਨਹੀਂ
ਤੂੰ ਮੈਨੂੰ ਵੀ ਜਾਣਦਾ, ਜੇ ਤੂੰ ਆਪਦਾ ਕਹਿੰਦਾ ਨਾ ਅਸੀਂ ਬਹੁਤ ਉਸੂਲੀ ਆ, ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ।
ਮੇਰੀ ਗੱਲ ਤੁਸੀਂ ਮੇਰੀ ਇਹ ਗੱਲ ਦੱਸੋ
ਤੂੰ ਤਾਂ ਅੱਜ ਆਇਆ ਨਾ, ਸਾਨੂੰ ਇੰਨੇ ਸਾਲ ਹੋ ਗਏ ਇਹੀ ਕੁਝ ਕਰਦੇ ਨੂੰ, ਠੀਕ ਹੈ ਨਾ?
ਬਾਈ ਜੀ, ਫਿਰ ਮੇਰੀ ਇਹ ਗੱਲ ਦੱਸੋ, ਉਹਨਾਂ ਨੇ ਮੇਰਾ ਭਰਾ ਗੁਰਲਾਲ ਨੇ ਕੀ ਮਾੜਾ ਕੀਤਾ ਸੀ?
ਬਹੁਤ ਆਏ ਕਹੇ, ਸਹੀ ਰਾਹ ਚੱਲਾਂਗੇ, ਸਹੀ ਰਾਹ ਤੁਹਾਨੂੰ ਦਿਖਾਵਾਂਗੇ, ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ।
ਗੁਰਲਾਲ ਨੇ ਉਹਨਾਂ ਦਾ ਕੀ ਮਾੜਾ ਕੀਤਾ ਸੀ? ਉਹਨਾਂ ਨੇ ਗੁਰਲਾਲ ਪੀਆਈ ਮਾਰਿਆ, ਤੁਸੀਂ ਰਿਮਾਂਡ ਤੇ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਕਿਉਂ ਦਿੱਤਾ?
ਸਾਨੂੰ ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ।
ਤੁਸੀਂ ਰਿਮਾਂਡ ਤੇ ਉਹਨਾਂ ਨੂੰ ਕਿਉਂ ਨਹੀਂ ਕੁੱਟਿਆ? ਮੈਨੂੰ ਐਂ ਦੱਸੋ
ਰਿਕ ਨੂੰ ਜੁੱਤੀ ਮਾਰੀ ਦੀ ਆ, ਉਹੀ ਤੁਹਾਡੇ ਵਾਲਿਆਂ ਦੇ ਮਾਰੀ ਆ, ਉਹੀ ਉਹਨਾਂ ਦੇ, ਸਾਡੇ ਲਈ ਸਭ ਬਰਾਬਰ ਆ, ਕੁੱਤੇ ਘੋੜੇ ਕਦੇ, ਠੀਕ ਹੈ ਨਾ?
ਬਾਈ ਜੀ। ਇੱਕ ਥੱਪੜ ਵੀ ਨਹੀਂ ਮਾਰਿਆ ਤੁਸੀਂ,
ਪਰ ਜਿਹੜੀ ਆਹ ਗਲਤ ਫਹਿਮੀ ਨੂੰ ਤੁਹਾਨੂੰ ਵੀ ਆਹ ਮੁਖਬਰ ਫਲਾਨਾ ਜੀ, ਮੁਖਬਰ ਇਹ, ਉਹ ਤੁਹਾਡੀਆਂ ਕਰੀ ਜਾਓ ਆਪਦੀਆਂ, ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ, ਜੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਠੀਕ ਹੈ ਨਾ?
ਇੱਕ ਥੱਪੜ ਵੀ ਨਹੀਂ ਮਾਰਿਆ ਬਾਈ ਜੀ ਤੁਸੀਂ, ਇੱਕ ਥੱਪੜ ਵੀ। ਤੁਸੀਂ ਬਾਈ ਜੀ, ਮੈਂ ਤੁਹਾਨੂੰ ਇੰਨੀ ਗੱਲ ਦੱਸਦਾ,
ਅਤੇ ਰਾਤ ਵੀ ਤੂੰ ਕਾਲ ਕਰ ਰਿਹਾ ਸੀ, ਮੇਰੇ ਕੋਲ ਨੰਬਰ ਨਹੀਂ ਸੀ, ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ,
ਹਾਂ ਮੈਂ ਹੀ ਕਰ ਰਿਹਾ ਸੀ, ਮੈਂ ਹੀ ਕਰ
ਮੈਂ ਚੱਕਿਆ ਨਹੀਂ, ਮੇਰੇ ਕੋਲ ਅਨਨੋਨ ਨੰਬਰ ਆ।
ਮੈਂ ਤੁਹਾਨੂੰ ਇੰਨੀ ਗੱਲ ਕਹਿੰਦਾ, ਪੁਲਿਸਿੰਗ ਕਰ ਰਹੇ ਹੋ, ਨਿਰਪੱਖ ਕਰ ਲਓ। ਇਹਨਾਂ ਚਿੱਟੇ ਵਾਲੇ ਸਮਗਲਰਾਂ ਨੂੰ ਤੁਸੀਂ ਸਪੋਰਟ ਕਰਦੇ ਹੋ ਪ੍ਰੋਪਰ, ਇਹਨਾਂ ਨੂੰ ਆਪਦੀਆਂ ਗੱਡੀਆਂ 'ਚ ਲਿਜਾ ਲਿਜਾ ਨਾਕਿਆਂ ਤੋਂ ਲੰਘਾਉਂਦੇ ਨਹੀਂ ਆਪਾਂ, ਠੀਕ ਹੈ ਨਾ?
ਨਾ ਨਾ ਗੋਲਡੀ, ਤੂੰ ਵੀ ਇੱਥੇ ਹੀ ਆ, ਗੱਲ ਸਮਝ ਲੈ ਮੇਰੀ, ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ, ਠੀਕ ਹੈ ਨਾ? ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਆ, ਤੂੰ ਮੈਨੂੰ ਕਹਿੰਦਾ ਸੀ ਜੀ ਅਸੀਂ ਨਹੀਂ ਕਰਦੇ ਸੀ, ਅੱਤਵਾਦੀਆਂ ਦੇ ਕੰਮ ਨਹੀਂ ਸੀ, ਕੁਛ ਨਹੀਂ ਸੀ।
ਇੱਥੇ ਕਰੀ ਜਾਂਦੇ ਹੋ ਤੁਸੀਂ, ਮੈਂ ਤੁਹਾਨੂੰ ਤਾਂ ਇਸ ਲਈ ਬੁਲਾਇਆ।
ਆ ਪ੍ਰਦੀਪ ਵਾਲਾ, ਫਿਰ ਆਰਪੀਜੀ ਚ ਨਰੇਸ਼ ਆ ਗਏ, ਇਹ ਕੀ ਕੰਮ ਸੀਗੇ? ਆਪਣੀ ਗੱਲ ਨਹੀਂ ਹੋਈ ਸੀ ਉਦੋਂ?
ਨਹੀਂ ਉਹ ਬਾਈ ਜੀ, ਤੁਹਾਡੇ ਵਿਕਰਮ ਬਰਾੜ ਸਾਹਿਬ, ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ, ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਅੱਤਵਾਦੀ ਹੋ ਗਏ। ਤੁਸੀਂ ਨੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਦੇ ਜਾ ਕੇ? ਹੈਂ, ਪੁਲਿਸ ਦੀ ਸਿੱਟ ਦੀ ਇਨਕੁਆਇਰੀ 'ਚ ਨਾਮ ਆਇਆ ਸੀ ਨਾ ਪ੍ਰੇਮੀ ਦਾ।
ਟੇਕਦੇ ਆ ਅਸੀਂ, ਟੇਕਦੇ ਆ, ਕੋਈ ਕਾਨੂੰਨ ਵੀ ਆ, ਤੇਰੇ ਕੋਲ ਕੀ ਹੱਕ ਆ ਕਰਨ ਦਾ, ਠੀਕ ਹੈ ਨਾ? ਪ੍ਰੇਮੀ ਛੱਡ, ਆਰਪੀਜੀ ਅਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ? ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ? ਉਹ ਤੁਹਾਡਾ ਬੰਦਾ ਨਹੀਂ?
ਜੇ ਤੁਸੀਂ ਮਾਨੂ ਰੂਪਾ, ਜੇ ਨਹੀਂ, ਜੇ ਜੱਗੂ ਨੇ ਮਾਨੂ ਰੂਪਾ ਤੁਹਾਨੂੰ ਚੁਕਾ ਕੇ ਦੇਤੇ ਤੇ ਤੁਸੀਂ ਨਹੀਂ ਮਾਰੇ ਉਹ ਨਜਾਇਜ਼?
ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਤਾ ਵੀ ਸਾਰੇ ਹੀ ਬਰਾਬਰ ਨੇ, ਕੁੱਤੇ ਗਧੇ ਘੋੜੇ ਜਿੰਨੇ ਵੀ ਆ ਸਾਰੇ ਇੱਕ ਬਰਾਬਰ ਆ।
ਨਹੀਂ, ਜੇ
ਜੋ ਗਲਤ ਕਰੂ ਉਹ, ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟ੍ਰੀਟਮੈਂਟ ਨਹੀਂ ਦਿੰਦੇ, ਨਾ ਕਦੇ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ, ਠੀਕ ਹੈ ਨਾ?
ਜੱਗੂ ਨੇ ਤੁਹਾਨੂੰ,
ਬਿਲਕੁਲ ਸਹੀ ਗੱਲ ਆ।
ਬਾਈ ਜੀ, ਜੇ ਜੱਗੂ ਨੇ ਤੁਹਾਨੂੰ ਗਿਫਟ ਪੈਕ ਕਰਕੇ ਦੇਤੇ, ਜੇ ਮਾਨੂ ਰੂਪਾ ਤੁਹਾਨੂੰ ਗਿਫਟ ਪੈਕ ਕਰਕੇ ਦੇਤੇ ਜੱਗੂ ਨੇ,
ਬਾਕੀ ਆ ਤੂੰ ਅਜੇ ਮਾਰਤਾ, ਅਜੇ ਰੋਣਾ ਮਾਰ ਕੇ, ਕਦੇ ਕੋਈ ਮਾਰਤਾ, ਇਹ ਤੁਹਾਡੀ ਮਰਜ਼ੀ ਆ, ਕਰੋ।
ਬਾਈ ਜੀ, ਜੇ ਤੁਹਾਨੂੰ ਜੱਗੂ ਨੇ ਕਹਿਣੇ ਮਾਨੂ ਰੂਪਾ ਗਿਫਟ ਪੈਕ ਕਰਕੇ ਦੇਤੇ ਤੇ ਤੁਸੀਂ ਨੀ ਉਹਨਾਂ ਨੂੰ ਫੜ ਕੇ ਅਰੈਸਟ ਪਾ ਸਕਦੇ ਸੀ ਤੁਸੀਂ?
ਹੈਲੋ, ਉਹ ਤੁਹਾਡੇ ਆਪ ਦੀ ਰੌਲੇ ਆ, ਉਹ ਤੁਹਾਡੇ ਆਪ ਦੇ ਰੌਲੇ ਨਾਲ ਪਤਾ ਨੀ ਕੀ ਤੁਹਾਡੇ ਰੌਲੇ ਤੁਹਾਡੇ ਕਰਨ। ਅਸੀਂ ਤਾਂ ਜਿਹੜਾ ਗਲਤ ਕੰਮ ਕਰੂਗਾ, ਕਾਨੂੰਨ ਨੂੰ ਹੱਥ 'ਚ ਲਊਗਾ, ਜਿਵੇਂ ਤੂੰ ਤੇ ਅਸੀਂ ਇਹ ਮਾਰਤਾ ਉਹ ਮਾਰਤਾ, ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੰਨੀ ਦੇਰ ਹੈਗੇ ਆ ਠੋਕ ਕੇ ਕਰਾਂਗੇ, ਸਹੀ ਕੰਮ ਕਰਾਂਗੇ, ਠੀਕ ਹੈ ਨਾ? ਕੋਈ ਸਾਡੇ ਲਈ ਤੁਹਾਡੀ ਪਾਰਟੀ ਨਹੀਂ ਕਲੋਜ਼, ਕੋਈ ਉਹਨਾਂ ਤੋਂ ਨਹੀਂ।
ਸਾਰਿਆਂ ਦੀ ਕਰੋ, ਸਮਗਲਰਾਂ ਦੀ ਮਦਦ ਨਾ ਕਰੋ, ਸਮਗਲਰਾਂ ਦੀ ਮਦਦ ਨਾ ਕਰੋ।
ਪਹਿਲਾਂ ਵੀ ਮੈਂ ਤੈਨੂੰ ਇਹੀ ਕਿਹਾ।
ਠੀਕ ਹੈ ਨਾ?
ਭੈਣ ਚੋਦ ਕੇ ਪੰਜਾਬ ਦੀ ਆ ਚਿੱਟੇ ਵਾਲਿਆਂ ਕਰਕੇ ਬਾਈ ਜੀ, ਆਹ ਗੱਲ ਕਹਿ ਰਿਹਾ ਤੁਹਾਨੂੰ, ਨਾ ਕਰੋ ਇਹਨਾਂ ਦੀ ਮਦਦ ਭੋਸੜੀ ਦਿਆਂ ਦੀ। ਮੁਖਬਰੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ, ਨਾ ਜੜ੍ਹਾਂ ਵੱਟੋ, ਪਹਿਲਾਂ ਹੀ ਬਹੁਤ ਭੈਣ ਚੋਦ ਦੁਨੀਆ ਜੇਲ੍ਹ 'ਚ ਬੈਠੀ ਆ, ਠੀਕ ਆ। ਤੇ ਆਹ ਚਸਕੇ ਵਰਗੀਆਂ ਝੜਮਾਂ ਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ, ਤੇ ਬਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ? ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ ਇਹਨਾਂ ਨੇ? ਚਲੋ ਅਸੀਂ ਤਾਂ ਚੰਗਾ ਕੋਈ ਨਹੀਂ ਕੀਤਾ ਹੋਣਾ, ਅਸੀਂ ਪ੍ਰੇਮੀ ਮਾਰਤਾ, ਕੋਈ ਨਹੀਂ, ਅਸੀਂ ਅੱਤਵਾਦੀ ਹੋ ਗਏ, ਕੋਈ ਗੱਲ
ਮੇਰੀ ਗੱਲ ਤੂੰ ਫੇਰ ਉਸੇ ਗੱਲ ਤੇ ਆ ਗਿਆ। ਨਾ ਅਸੀਂ ਇਹੋ ਜਿਹੇ ਨੂੰ ਸ਼ਹਿ ਦਿੰਦੇ ਹਾਂ, ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਸਾਫ਼ ਤੈਨੂੰ ਦੱਸਤਾ, ਠੀਕ ਹੈ?
ਨਹੀਂ। ਫਿਰ ਮੇਰੀ ਗੱਲ ਸੁਣੋ,
ਪਰ ਜਿਹੜਾ ਤੁਸੀਂ ਆ ਲੱਗੇ ਹੋ, ਇਹਨੂੰ ਮਾਰ ਕੇ ਪਾਤੀ, ਉਹਨੂੰ ਮਾਰ ਕੇ ਪਾਤੀ, ਪਹਿਲਾਂ ਮੰਨਾ ਮਾਰਤਾ, ਉਹ ਮਾਰਤਾ, ਤੂੰ ਸਹੀ ਗੱਲ ਕਰਨੀ ਕਿਹਨੂੰ ਕਰਨੀ ਆ?
ਸਮਗਲਰਾਂ ਨਾਲ 50% ਪਾਰਟਨਰਸ਼ਿਪ ਰੱਖ ਕੇ ਨਾ, ਤੁਹਾਡੇ ਵਰਗੇ
ਹੁਣ ਤੁਸੀਂ ਮੈਨੂੰ ਇੱਥੇ ਤੇ ਭੱਜ ਨੂੰ ਕੰਮ ਕੀਤਾ ਸੀ ਮੈਂ ਜਦੋਂ ਬੱਚਿਆਂ ਨਾਲ ਕਿਹੜੀ ਗੱਲ ਹੈ ਤੁਸੀਂ?
ਵਰਗੇ, ਮੇਰੀ ਗੱਲ ਸੁਣੋ, ਮੈਨੂੰ ਮਲੰਗ ਦੱਸਦਾ ਨਾ ਮੈਂ, ਨਹੀਂ ਤੂੰ ਮੈਨੂੰ ਮਲੰਗ ਕਹਿਣਾ, ਚਿੱਟਿਆਂ ਦੀ ਕਮਾਈ ਮੈਂ ਨਹੀਂ ਖਾਂਦਾ, ਚਿੱਟਿਆਂ ਦੀ ਕਮਾਈ ਤੁਸੀਂ ਖਾਂਦੇ ਆ, ਠੀਕ ਹੈ?
ਹਾਂ,
ਮੈਂ ਨਹੀਂ ਖਾਂਦਾ, ਕਿਸੇ ਤੋਂ ਖੋ ਕੇ ਭਾਵੇਂ ਚਿੱਟਾ ਵੇਚ ਕੇ ਨਹੀਂ ਖਾਂਦਾ,
ਨਾ ਇਹ ਚੀਜ਼ ਨੂੰ ਦੇਖੀਦਾ ਨਾ ਕਰੀਦਾ, ਨਾ ਮੈਨੂੰ ਲੋੜ ਆ ਤੈਨੂੰ ਇਹ ਦੱਸਣ ਦੀ।
ਠੀਕ ਹੈ ਨਾ?
ਤੈਨੂੰ ਮੈਂ ਇੰਨਾ ਦੱਸ ਦਿਆਂ ਵੀ ਜਿਹੜਾ ਤੂੰ ਆਪਦੇ ਬੰਦੇ ਮਾਰੀ ਜਾਂਦਾ ਤਾਂ ਮਾਰੀ ਜਾ, ਸਾਨੂੰ ਕੀ ਆ, ਠੀਕ ਹੈ ਨਾ?
ਮੈਂ ਤੈਨੂੰ ਇੰਨੀ ਗੱਲ ਦੱਸਦੀ ਭਰਾ ਆ, ਤੇ ਮੈਂ ਤੁਹਾਨੂੰ ਇੰਨੀ ਗੱਲ ਹੀ ਕਹਿਣਾ, ਅਜੇ ਰਾਣਾ ਮੁਖਬਰ ਬਣਾਇਆ ਸੀ ਤੁਸੀਂ,
ਸਿੱਧੀ ਗੱਲ ਕਰੋ, ਸਾਡੇ ਲਈ ਦੋਨੇ ਇੱਕੋ ਜਿੰਨੇ ਇੱਕ ਬਰਾਬਰ ਆ ਤੁਹਾਡੇ। ਹਾਂਜੀ, ਠੀਕ ਹੈ ਨਾ?
ਅਜੇ ਰਾਣਾ ਮੁਖਬਰ ਬਣਾਇਆ ਸੀ, ਉਹਨੂੰ ਵੀ ਮਾਰਿਆ, ਗੋਲੀ ਬਣਾਇਆ ਉਹਨੂੰ ਵੀ ਮਾਰਿਆ, ਜਿਹੜੇ ਜਾਖੜ ਚਾਂਦੀ ਵਰਗੇ ਬਣਾਏ ਵੇ ਉਹਨਾਂ ਨੂੰ ਵੀ ਮਾਰਾਂਗੇ, ਹੋਰ ਜਿੰਨੇ ਤੁਹਾਡੇ ਤੋਂ ਨਮਨ ਨੂਮਨ ਵਰਗੇ ਵੀ ਬਣਾਏ ਜਾਂਦੇ ਆ, ਸਾਰੇ ਬਣਾ ਲਓ, ਸਭ ਨੂੰ ਮਾਰਾਂਗੇ, ਕੋਈ ਦਿੱਕਤ ਨਹੀਂ।
ਮਾਰੀ ਚੱਲੋ, ਮਾਰੀ ਚੱਲੋ, ਚਾਹੇ ਚਾਂਦੀ ਜਾਖੜ, ਜਿਹੜੇ ਤੈਨੂੰ ਲੱਗਦਾ ਸਾਨੂੰ ਕੁਝ ਨਹੀਂ ਪਤਾ, ਇਹ ਤੈਨੂੰ ਲੱਗਦਾ ਨਾ ਅਸੀਂ ਇਹ ਕੁਝ ਬਣਾਇਆ ਨਾ ਬਣਾਈਏ, ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ। ਪਰ ਜੇ ਤੂੰ ਨਹੀਂ ਹਟਦਾ ਤੂੰ ਤਾਂ ਅਸੀਂ ਬਿਲਕੁਲ ਹੱਦ ਤੱਕ ਜਾਵਾਂਗੇ।
ਉਹ ਮੈਨੂੰ ਵੀ ਪਤਾ, ਜੇ ਲੋਕਾਂ ਦੇ ਪੁੱਤ ਮਰਨ ਨਾਲ, ਜੇ ਲੋਕਾਂ ਦੇ ਪੁੱਤ ਮਰਨ ਨਾਲ ਪੁਲਿਸ ਨੂੰ ਕੋਈ ਫਰਕ ਪੈਂਦਾ ਹੁੰਦਾ ਤਾਂ ਘਾਟਾ ਹੀ ਕਾਹਦਾ ਸੀ?
ਹੋਰ ਦੱਸ। ਤੇ ਤੈਨੂੰ ਗਲਤ ਫੈਸਲੇ
ਜੇ ਤੁਸੀਂ ਕਾਸੇ ਜੋਗੇ ਹੁੰਦੇ, ਭੈਣ ਚੋ ਸਾਨੂੰ ਘਰ ਛੱਡਣੇ ਕਾਹਤੋਂ ਪੈਂਦੇ? ਜੇ ਪੁਲਿਸ ਆਪਦਾ ਕੰਮ ਕਰਦੀ ਹੁੰਦੀ ਨਾ, ਤਾਂ ਸਾਨੂੰ ਘਰ ਨਾ ਛੱਡਣੇ ਪੈਂਦੇ, ਠੀਕ ਹੈ?
ਉਹ ਗੋਲਡੀ ਪੁਲਿਸ ਆਪਦੀ ਕਰਦੀ ਹੈ, ਤੂੰ ਨਾ ਬਾਹਲਾ ਉੱਤੇ ਨਹੀਂ ਫੜ, ਤੈਨੂੰ ਸਮਝਾਤਾ, ਜਿੰਨੇ ਆਪਾਂ ਹੈਗੇ ਉਨੀ ਗੱਲ ਕਰੋ, ਠੀਕ ਹੈ ਨਾ?
ਇੰਡਸਟਰੀਅਲ ਏਰੀਆ 'ਚ ਚੰਡੀਗੜ੍ਹ ਬੰਦਾ ਮਾਰ ਕੇ ਚਲੇ ਗਏ, ਤੁਹਾਨੂੰ ਸਬੂਤ ਨਹੀਂ ਮਿਲਿਆ, ਭੈਣ ਚੋ ਕਾਹਦੀ ਪੁਲਿਸ ਆ ਤੁਸੀਂ?
ਜਿਹੜਾ ਬੰਦਾ ਕੋਈ ਪੁੱਠੇ ਕੰਮ ਤੇ ਗਲਤ ਕਰਦੇ ਹੋ ਤੁਸੀਂ, ਜੋ ਕਰਦੇ ਹੋ ਤੇਰਾ ਸਾਨੂੰ ਵੀ ਪਤਾ, ਠੀਕ ਹੈ?
ਹੈਂ? ਨਹੀਂ, ਪਹਿਲਾਂ ਤਾਂ ਗੱਲ ਦੱਸ, ਚਲੋ ਤੂੰ ਸਿੱਧੀ ਗੱਲ ਕਰ ਲੈ ਬਰਾੜ,
ਦੱਸਣ ਦੀ ਲੋੜ ਨਹੀਂ, ਪਰ ਆਪਦਾ ਤੁਸੀਂ ਇਹ ਕਰ ਲਿਆ, ਠੀਕ ਹੈ, ਕੋਈ ਗੱਲ ਨਹੀਂ, ਆਪਾਂ ਠੀਕ ਹੈ, ਅਸੀਂ ਆਪਦਾ ਕੰਮ ਕਰਨਾ, ਤੂੰ ਆਪਦੇ ਕੰਮ ਕਰੀ ਜਾਂਦੇ ਆ, ਕੋਈ ਗੱਲ ਨਹੀਂ, ਦੇਖ ਲਾਂਗੇ ਆਪਾਂ, ਕਿਹੜੀ ਗੱਲ ਹੈ, ਠੀਕ ਹੈ ਨਾ?
ਸਿੱਧੀ ਗੱਲ ਹੀ ਕਰ ਲੈ ਬਾਈ। ਇੰਡਸਟਰੀਅਲ ਏਰੀਆ ਚੰਡੀਗੜ੍ਹ, ਇੰਡਸਟਰੀਅਲ ਏਰੀਆ ਚੰਡੀਗੜ੍ਹ ਚ ਆ ਕੇ ਮੇਰਾ ਭਰਾ ਮਾਰ ਗਏ ਤੇ ਤੁਹਾਨੂੰ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬਰੀ ਹੋ ਗਏ ਬੰਦੇ, ਕੀ ਪੁਲਿਸ ਵਰਕ ਕੀਤਾ ਤੁਸੀਂ? ਹੈਂ?
ਕਿਹੜਾ ਭਰਾ ਮਾਰ ਕੇ?
ਮੈਂ ਕਿਹਾ ਗੁਰਲਾਲ ਨੂੰ ਇੰਡਸਟਰੀਅਲ ਏਰੀਆ ਚ ਆ ਕੇ ਮਾਰ ਗਈਆਂ ਝੂਠਾ ਤਿੰਨ, ਤੁਹਾਨੂੰ ਇੱਕ ਸਬੂਤ ਨਹੀਂ ਮਿਲਿਆ, ਕਾਹਦੀ ਪੁਲਿਸ ਹੋ ਤੁਸੀਂ? ਬੰਦੇ ਕੇਸਾਂ ਚੋਂ ਬਰੀ ਹੋ ਗਏ, ਉਹ ਕਿਵੇਂ ਬਰੀ ਹੋ ਗਏ? ਤੁਸੀਂ ਰਿਮਾਂਡਾਂ 'ਚ ਉਹਨਾਂ ਦੇ ਇੱਕ ਚਪੇੜ ਨਹੀਂ ਵੱਜਣ ਦਿੱਤੀ, ਠੀਕ ਹੈ?
ਨਹੀਂ, ਉਹ ਸਾਡੇ ਪੰਜਾਬ ਤੇ ਹੋਇਆ ਸੀ, ਉਹ ਇੱਥੇ ਹੋਇਆ ਸੀ, ਚੰਡੀਗੜ੍ਹ ਹੋਈ ਆ, ਸਾਡਾ ਦੱਸ ਤੁਸੀਂ ਕਿਹੜਾ ਨਹੀਂ ਕੀਤਾ ਤੁਹਾਡਾ?
ਜੱਪੂ ਨੇ ਤੁਹਾਨੂੰ ਮਾੜੋ ਕਰਕੇ ਗਿਫਟ ਤੇ ਪਾ ਕੇ ਦੇ ਦੇ, ਠੀਕ ਹੈ?
ਅਸੀਂ ਤਾਂ ਜੋ ਸਹੀ ਹੈ, ਮੈਂ ਤੈਨੂੰ ਫੇਰ ਕਹਿ ਰਿਹਾ, ਤੁਹਾਡੇ ਵਾਲੇ ਉਹ ਸਾਡਾ ਬਿਲਕੁਲ ਸਾਡੇ ਇੱਕ ਬਰਾਬਰ ਆ।
ਐਨਕਾਊਂਟਰ ਜਿੰਨੇ ਕੀਤੇ ਆ ਨਾ ਬਾਈ ਜੀ, ਕੀਤੇ ਆ, ਠੀਕ ਹੈ?
ਜੇ ਕੋਈ ਗਲਤ ਕਰੂਗਾ ਬਿਲਕੁਲ ਠੋਕਾਂਗੇ, ਠੀਕ ਹੈ ਨਾ?
ਹਾਂ, ਮੈਂ ਤੁਹਾਨੂੰ ਇੰਨੀ ਗੱਲ ਕਹਿਦਾ,
ਜੋ ਕਾਨੂੰਨ ਮੁਤਾਬਕ ਬਣਦਾ ਅਰੈਸਟ ਪਾਵਾਂਗੇ, ਜੇ ਸਾਡੇ ਉੱਤੇ ਕਰਨਗੇ ਤਾਂ ਜੋ ਹੋਊਗਾ ਰਿਟੈਲੀਏਸ਼ਨ ਚ ਅਸੀਂ ਉਹ ਕਰਾਂਗੇ।
ਫੇਕ ਐਨਕਾਊਂਟਰ ਕਰ ਕਰਕੇ ਬੱਸ ਨਾ ਕਰੋ,
ਇਹਦੇ ਚ ਕੋਈ ਉਹ ਗੱਲ ਨਹੀਂ। ਤੂੰ ਫੋਨ ਕਰਕੇ ਕਹਿੰਦਾ ਮੈਂ ਉਹਨੂੰ ਮਾਰਤਾ, ਇਹਨੂੰ ਮਾਰਤਾ, ਉਹ ਤੇਰਾ ਉਹ ਵੀ ਤੁਹਾਡੇ ਮੁਖਬਰ ਆ।
ਫੇਕ ਐਨਕਾਊਂਟਰ ਨਾ ਕਰੋ।
ਕੋਈ ਸਾਨੂੰ ਮੁਖਬਰਾਂ ਦੀ ਲੋੜ ਨਹੀਂ, ਸਾਡੇ ਕੋਲ ਕੋਈ ਗੱਲ ਨਹੀਂ, ਬਹੁਤ ਕੁਛ ਆ, ਠੀਕ ਹੈ ਨਾ?
ਹਾਂ ਹਾਂ, ਮੈਨੂੰ ਪਤਾ ਤੁਹਾਡੇ ਕੋਲ ਬਹੁਤ ਕੁਛ ਹੈ, ਤੁਹਾਡੇ ਕੋਲ ਮੁਖਬਰ ਹੀ ਨਹੀਂ, ਹੋਰ ਤੁਹਾਡੇ ਕੋਲ ਛਿੱਕੂ ਨਹੀਂ ਹੈਗਾ।